Southern states being discriminated against, Maran. ਅਸੀਂ ਸਭ ਤੋਂ ਜ਼ਿਆਦਾ ਟੈਕਸ ਦਿੰਦੇ ਹਾਂ, ਸਭ ਤੋਂ ਜ਼ਿਆਦਾ ਕਾਮਯਾਬ ਕਰ ਰਹੇ ਹਾਂ, ਪਰ ਤੁਸੀਂ ਸਾਡੇ ਨਾਲ ਬਹੁਤ ਜ਼ਿਆਦਾ ਵਿਤਕਰਾ ਕਰ ਰਹੇ ਹੋ। There is unfair treatment toward southern states. Bihar election ਨੂੰ ਦੇਖਦੇ ਹਾਂ, ਤੁਸੀਂ ਪਟਨਾ ਏਅਰਪੋਰਟ, ਕੋਸੀ ਰਿਵਰ ਪ੍ਰੋਜੈਕਟ ਦਿੱਤਾ ਹੈ, ਪਰ ਤੁਸੀਂ ਤਮਿਲਨਾਡੂ, ਕਰਨਾਟਕਾ, ਕੇਰਲਾ ਨੂੰ, ਉਹਨਾਂ ਨੂੰ ਤੁਸੀਂ ਕੁਝ ਨਹੀਂ ਦਿੱਤਾ। That the most successful state in India today was Tamil Nadu because the DMK government followed the Dravidian model. We are never against Hindi, we are only against Hindi imposition.
ਦਰਸ਼ਕੋ, ਬ੍ਰੇਕ ਤੋਂ ਬਾਅਦ ਫਿਰ ਦੁਬਾਰਾ ਤੁਹਾਡਾ ਸਵਾਗਤ ਹੈ। ਸੋ ਗੱਲਬਾਤ ਕਰਨ ਜਾ ਰਹੇ ਹਾਂ ਕਿ ਡੀਐਮਕੇ ਪਾਰਟੀ ਦੇ ਇੱਕ ਪ੍ਰਮੁੱਖ ਲੀਡਰ ਨੇ ਭਾਰਤੀ ਪਾਰਲੀਮੈਂਟ ਵਿੱਚ ਖਲੋ ਕੇ ਕਿਹਾ ਹੈ ਕਿ ਦਿੱਲੀ ਸਰਕਾਰ ਭਾਰਤ ਦੇ ਦੱਖਣੀ ਸੂਬਿਆਂ ਨਾਲ ਬਹੁਤ ਵਿਤਕਰਾ ਕਰਦੀ ਹੈ। ਉਹਨਾਂ ਨੇ ਤਾਮਿਲਨਾਡੂ ਨੂੰ ਭਾਰਤ ਦੀ ਸਭ ਤੋਂ ਵਿਕਸਿਤ ਸਟੇਟ ਦੱਸਦਿਆਂ ਕਿਹਾ ਕਿ ਉੱਥੇ ਦਰਾਵੜ ਮਾਡਲ ਲਾਗੂ ਹੋਇਆ ਔਰ ਜ਼ਾਹਿਰ ਹੈ ਕਿ southindia ਦੀਆਂ ਸਟੇਟਾਂ ਵੀ ਭਾਰਤ ਤੋਂ ਅੱਡ ਹੋਣ ਲਈ ਅੰਗੜਾਈਆਂ ਲੈ ਰਹੀਆਂ ਨੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਭਾਰਤ ਨਾ ਕਦੇ ਇੱਕ ਮੁਲਕ ਸੀ, ਨਾ ਇਸ ਨੇ ਰਹਿਣਾ। ਅੰਗਰੇਜ਼ਾਂ ਨੇ ਜਾਣ ਲੱਗਿਆਂ ਇੱਕ ਜਿਹੜੀ ਐਡਮਿਨਿਸਟ੍ਰੇਟਿਵ ਯੂਨਿਟ, ਜਿਹਨੂੰ ਇੱਕ ਥਾਂ ਇਕੱਠੇ ਕਰਨ ਲਈ ਉਹਨਾਂ ਨੂੰ 200 ਸਾਲ ਲੱਗਾ, 1757 ਦੇ ਵਿੱਚ ਉਹ ਪਲਾਸੀ ਦੀ ਲੜਾਈ ਤੋਂ ਬਾਅਦ ਵੜੇ ਵਿੱਚ, ਔਰ ਪੰਜਾਬ ਲਾਸਟ ਸੀ 1849 ਦੇ ਵਿੱਚ ਇਹਨਾਂ ਦੇ ਜਿਹੜਾ ਐਡਮਿਨਿਸਟ੍ਰੇਟਿਵ ਯੂਨਿਟ ਦਾ ਹਿੱਸਾ ਬਣਿਆ, ਔਰ 1947 ਚ ਜਿਹੜਾ ਸਬ ਕੰਟੀਨੈਂਟ ਨੂੰ ਉਹਨਾਂ ਨੇ ਡਿਵਾਈਡ ਕੀਤਾ। ਸੋ ਆਲਰੇਡੀ ਮਲਟੀਪਲ ਨੈਸ਼ਨੈਲਿਟੀਜ਼ ਔਰ ਦੂਸਰਾ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਵੀ ਜਦੋਂ ਉਹਨੂੰ ਲੈਂਡ ਆਫ ਬੁੱਧਾ ਔਰ ਦੂਸਰਾ ਵੀ ਕਹਿੰਦੇ ਨੇ, ਜਦੋਂ ਬੁੱਧ ਸੀ ਅੱਜ ਤੋਂ ਆਲਮੋਸਟ 2500 ਸਾਲ ਪਹਿਲਾਂ, ਇਸ ਜਿਹਨੂੰ ਅੱਜ ਇਹ ਭਾਰਤ ਕਹਿੰਦੇ ਨੇ, 2000 ਰਿਪਬਲਿਕ ਸਨ ਇਹਦੇ 'ਚ, 2000 ਇੰਡੀਪੈਂਡੈਂਟ ਆਟੋਨੋਮਸ ਪਾਰਟ। ਸੋ ਮਤਲਬ ਇਹ ਕਹਿਣਾ ਕਿ ਜੀ ਇਹ ਸਦੀਆਂ ਤੋਂ ਤੇ ਪ੍ਰਾਚੀਨ ਭਾਰਤ ਤੇ ਮਿਲੇਨੀਅਮਸ ਤੋਂ, ਸਭ ਝੂਠ ਹੈ। ਔਰ ਕਿਉਂਕਿ ਹੁਣ ਉਹ ਨਾਰਥ ਈਸਟ ਹੋਏ, southindia ਹੋਏ, ਸਿੱਖ ਪੰਜਾਬ ਹੋਏ, ਜੇ ਅਸੀਂ ਇੱਧਰਲੇ ਪੰਜਾਬ ਦੀ ਗੱਲ, ਓਵਰਆਲ ਵੀ ਜੇ ਤੁਸੀਂ ਪੰਜਾਬ ਦੀ ਗੱਲ ਕਰੋ, ਕਦੇ ਵੀ ਗੰਗਾ ਜਮਨਾ ਸਿਵਲਾਈਜੇਸ਼ਨ ਦਾ ਤਾਂ ਹਿੱਸਾ ਹੀ ਨਹੀਂ ਰਿਹਾ ਜਿਹੜਾ ਹਿੰਦੂਤਵਾ ਦਾ, ਜਿੱਥੇ ਹੁਣ ਕਰੋੜਾਂ ਲੋਕਾਂ ਨੂੰ ਨਵਾ ਕੇ ਬਿਮਾਰੀਆਂ ਤੇ ਦੂਜੀਆਂ ਵੀ ਕੁੰਭ ਚ ਪੈਦਾ ਕੀਤੀਆਂ ਨੇ।
ਤੇ ਜੇ ਸੱਚਮੁੱਚ ਇਹ ਹੁੰਦਾ, ਏਡਾ ਵੱਡਾ ਪੰਜਾਬ ਹੈ, ਜੇ ਅਸੀਂ ਦੂਸਰੇ ਪਾਸੇ ਵੀ ਦੇਖੀਏ ਲਹਿੰਦਾ ਪੰਜਾਬ ਵੀ, ਤੇ ਉਹਨਾਂ 'ਚ ਕੋਈ ਇਸ ਪੰਜਾਬ ਦੀਆਂ ਕੋਈ ਪਵਿੱਤਰ ਨਦੀਆਂ ਕਿੱਥੇ ਗਈਆਂ? ਗੰਗਾ, ਜਮਨਾ, ਸਰਸਵਤੀ, ਗੋਦਾਵਰੀ, ਕਿਉਂਕਿ ਇਹਨਾਂ ਦੀ ਹੱਦ ਹੀ ਗੰਗਾ ਤੋਂ ਸ਼ੁਰੂ ਹੋ ਕੇ ਔਰ ਉਹ ਗੋਦਾਵਰੀ ਤੇ ਜਾ ਕੇ, ਗੋਦਾਵਰੀ ਜਿਹੜੀ ਹੈ ਉਹ ਤੁਸੀਂ ਦੇਖਦੇ ਹੋ ਕਿ ਨਾਸਿਕ ਮਹਾਰਾਸ਼ਟਰ ਤੱਕ ਹੈ। ਸੋ ਜਿਹੜਾ ਇਹਨਾਂ ਦੀ ਯੂਨਿਟ ਵੀ ਰਹੀ ਹੈ ਉਹ ਉੱਥੋਂ ਜਮਨਾ ਪਾਰ ਜਦੋਂ ਅਸੀਂ ਕਹਿੰਦੇ ਹਾਂ ਜਾਂ ਅਸੀਂ ਕਹਿੰਦੇ ਹਾਂ ਵੀ khalistan ਦੀਆਂ ਹੱਦਾਂ ਦਰਿਆਏ ਜਮਨਾ ਤੋਂ ਵਾਹਗਾ ਤੱਕ, ਕਿਉਂਕਿ ਜਮਨਾ ਪਾਰ ਔਰ ਗੋਦਾਵਰੀ ਤੇ ਇਹਨਾਂ ਦਾ ਪਾਰਟ ਮੁੱਕ ਜਾਂਦਾ। ਜਿਹੜਾ ਓਵਰਆਲ ਜਿਹੜਾ southindia ਹੈ, ਜਿਹਦੀਆਂ ਅੱਜ ਪੰਜ ਸਟੇਟਾਂ ਨੇ, ਉਹ ਤਮਿਲਨਾਡੂ ਹੈ, ਕਰਨਾਟਕਾ ਹੈ, ਆਂਧਰਾ ਹੈ, ਤੇਲੰਗਾਨਾ ਹੈ, ਕੇਰਲਾ ਹੈ, ਜਾਂ ਨਾਰਥ ਈਸਟ ਦੀਆਂ ਸੱਤ ਭੈਣਾਂ ਨੇ, ਉਹ ਅਸਾਮ ਹੈ, ਉਹ ਮਨੀਪੁਰ ਹੈ, ਅਰੁਣਾਚਲ ਪ੍ਰਦੇਸ਼ ਹੈ, ਨਾਗਾਲੈਂਡ ਹੈ, ਮਿਜ਼ੋਰਮ ਹੈ। ਔਰ ਅਰੁਣਾਚਲ ਪ੍ਰਦੇਸ਼ ਨੂੰ ਤਾਂ ਚਾਈਨਾ ਸਾਊਥ ਤਿੱਬਤ ਕਹਿੰਦਾ, ਉਹਨਾਂ ਦਾ ਆਪਣਾ ਮੇਘਾਲਿਆ ਹੈ। ਇਹ ਸਾਰੀਆਂ ਜਿਹੜੀਆਂ ਸੱਤ ਸਟੇਟਾਂ ਨੇ, ਤ੍ਰਿਪੁਰਾ ਹੈ, ਇਹ ਸਾਰੀਆਂ ਵੀ ਕਦੇ ਇਹਨਾਂ ਦਾ ਹਿੱਸਾ ਨਹੀਂ ਰਿਹਾ। ਔਰ ਇਸ ਸਾਰੇ ਦੇ ਨਾਲ ਨਾਲ ਜਦੋਂ ਅਸੀਂ ਕੁੱਲ ਮਿਲਾ ਕੇ ਦੇਖਦੇ ਹਾਂ ਕਿ ਵੀ ਬੇਸ਼ੱਕ ਅੱਜ ਉਹ ਇੱਕ ਨੂੜੇ ਹੋਏ ਨੇ, ਲੇਕਿਨ ਜਿਹੜੀ ਹਿੰਦੂ ਹਾਰਟਲੈਂਡ ਹੈ, ਜਿਹੜੀ ਉਹ ਗੰਗਾ ਜਮਨੀ ਤਹਿਜ਼ੀਬ ਵਾਲੀ ਹੈ, ਉਹ ਨਿਆਣੇ ਜੰਮ ਜੰਮ ਕੇ ਲਾਈਕ ਰੈਟਸ ਬਰੀਡ ਕਰ ਰਹੇ ਨੇ। ਸਾਊਥ ਦੀਆਂ ਸਟੇਟਾਂ ਜਿਨ੍ਹਾਂ 'ਚ ਜ਼ਾਹਰ ਹੈ ਇੱਕ ਜ਼ਮਾਨੇ 'ਚ ਕੇਰਲਾ 'ਚ ਸਭ ਤੋਂ ਜ਼ਿਆਦਾ ਲਿਟਰੇਸੀ ਰੇਟ ਸੀ, ਅੱਜ ਵੀ ਜੇ ਤਮਿਲਨਾਡੂ ਸਭ ਤੋਂ ਜ਼ਿਆਦਾ ਵਿਕਸਿਤ ਭਾਰਤ ਦੀ ਸਟੇਟ ਹੈ। ਹਾਲਾਂ ਇਹ ਜਿਹੜਾ IT the revolution ਦੀ ਸ਼ੁਰੂਆਤ ਹੋਈ ਕਰਨਾਟਕਾ 'ਚ ਹੋਈ ਜਦੋਂ ਜਿਹੜਾ ਔਰ ਆਂਧਰਾ ਦੇ ਵਿੱਚ ਨਾਇਡੂ ਬਾਬੂ ਤੇ ਫਲਾਣੇ ਸਾਰਿਆਂ ਨੇ ਕੀਤੀ। ਹੁਣ ਵੀ ਜੇ ਉਹਨਾਂ ਦਾ ਦੇਖੋ ਵੀ ਉਹ ਸਾਊਥ ਵਾਲਿਆਂ ਨੇ ਆਲਰੇਡੀ ਇੱਕ ਮੰਗ ਉਹਨਾਂ ਨੇ ਕੀਤੀ ਸੀ ਕਿ ਸਾਡੀਆਂ ਪੰਜ ਸਟੇਟਾਂ ਦੀ ਅੱਡ ਇਕਨੋਮਿਕਲ ਜ਼ੋਨ ਬਣਾਇਆ ਜਾਏ। ਉਦੋਂ ਬੜਾ ਪਿੱਟੇ ਸੀ ਕਿ ਜੀ ਅੱਜ ਇਕਨੋਮਿਕਲ ਜ਼ੋਨ ਹੈ, ਕੱਲ੍ਹ ਨੂੰ ਪੋਲੀਟੀਕਲ ਫਰੀਡਮ ਹੋਏਗੀ। ਪਰ ਜਿਵੇਂ ਉਹ ਆਪਣੀਆਂ ਸਟੇਟਾਂ ਗਵਰਨ ਕਰ ਰਹੇ ਨੇ, ਖਾਸ ਤੌਰ ਤੇ ਤਮਿਲਨਾਡੂ, ਇਹਨਾਂ ਪੰਜਾਂ ਦੀ ਲੀਡਰਸ਼ਿਪ ਤਾਂ ਤਮਿਲਨਾਡੂ ਕੋਲ ਹੈ। ਡਰੈਵਿਡਨ ਕਲਚਰ ਦੇ ਉਹ ਇਕੱਲੇ ਪ੍ਰੈਕਟਿਸਿੰਗ ਹੀ ਨਹੀਂ ਨੇ, ਉਸ ਦੇ ਉਹ ਹਾਫਿਜ਼ ਵੀ ਨੇ, ਉਸ ਦੇ ਲਈ ਉਹ ਖਲੋਣ ਵਾਲੇ ਨੇ। ਔਰ ਬੇਸ਼ੱਕ ਉਹ ਸਾਡੇ ਵਾਂਗ ਖੁੱਲ੍ਹ ਕੇ khalistan ਦੀ ਮੰਗ ਜਿਵੇਂ ਅਸੀਂ ਕਰਦੇ ਹਾਂ, ਅਸੀਂ ਤਾਂ ਜ਼ਾਹਰ ਕਰ ਰਹੇ ਹਾਂ ਕਿ ਵੀ ਇੰਡੀਪੈਂਡੈਂਟ ਮੁਲਕ ਹੈ, ਉਹ ਉਹਨੂੰ ਜਿਹੜਾ ਉਹ Dravidian Model ਦੇ ਨਾਂ ਥੱਲੇ ਆਪਣੀਆਂ ਪੋਲੀਟੀਕਲ ਐਸਪੀਰੇਸ਼ਨਸ ਨੂੰ ਕਿ ਜੀ ਅਸੀਂ ਤੁਹਾਡੇ ਐਰੀਅਨ ਕਲਚਰ ਦਾ ਮਕਸਦ, ਜਦੋਂ Dravidian Model ਜਾਂ ਡਰੈਵਿਡਨ ਕਲਚਰ ਜਾਂ ਡਰੈਵਿਡਨ ਪ੍ਰਾਈਡ ਕਹਿੰਦੇ ਨੇ ਤੇ ਉਹ ਮੈਸੇਜ ਇਹੀ ਦੇ ਰਹੇ ਹੁੰਦੇ ਨੇ ਕਿ ਵੀ ਕਿਉਂਕਿ ਇਹ ਪੰਜੋ ਹੀ ਸਟੇਟਾਂ ਨੇ ਜਿੱਥੇ ਡਰੈਵਿਡਨ ਮੂਲ ਦੇ ਲੋਕ ਵਸਦੇ ਨੇ, ਇਨ ਮੈਜੋਰਿਟੀ ਨੇ। ਔਰ ਆਨੇ ਬਹਾਨੇ ਔਰ ਕਰੁਣਾਨਿਧੀ, ਜਿਹਦਾ ਮੁੰਡਾ ਹੁਣ ਸਟਾਲਨ ਜਿਹੜਾ ਉਹ ਚੀਫ ਮਿਨਿਸਟਰ ਹੈ, ਉਹ ਤਾਂ ਖੁੱਲ੍ਹ ਕੇ, ਇਹ ਤਾਂ ਵੱਖਰੀ ਕਹਾਣੀ ਹੈ ਕਿ ਵੀ ਉਹ ਪੋਲੀਟੀਕਲੀ ਸ਼ਰੂਡ ਸੀ ਔਰ ਪੰਜਾਬ ਦੇ ਜਸਟਿਸ ਗੁਰਨਾਮ ਸਿੰਘ ਨੇ ਉਦੋਂ ਪੈਰ ਨਹੀਂ ਲਾਏ। 1966 ਚ ਪੰਜਾਬੀ ਸੂਬਾ ਬਣਿਆ ਨਵੰਬਰ ਦੇ ਪਹਿਲੇ ਹਫਤੇ, ਨਵੰਬਰ ਦੇ ਹਾਂ ਫਸਟ ਜਿਹੜਾ 1966 ਪਹਿਲੀ ਨਵੰਬਰ ਨੂੰ ਹੀ ਸੈਲੀਬ੍ਰੇਟ ਕੀਤਾ ਜਾਂਦਾ ਪੰਜਾਬ ਰੀਆਰਗੇਨਾਈਜੇਸ਼ਨ ਡੇ। ਪਹਿਲੀ ਹਕੂਮਤ ਜਸਟਿਸ ਗੁਰਨਾਮ ਸਿੰਘ ਦੀ ਬਣੀ ਪੰਜਾਬ ਦੇ ਵਿੱਚ। ਉਦੋਂ ਭਾਰਤ ਦੇ 8 ਸੂਬਿਆਂ ਦੇ ਵਿੱਚ SVD governments ਉਹਨਾਂ ਨੂੰ ਕਹਿੰਦੇ ਸੀ, ਸੰਯੁਕਤ ਵਿਧਾਇਕ ਦਲ, ਕਾਂਗਰਸ ਤੋਂ ਇਲਾਵਾ, ਕਿਉਂਕਿ ਇੰਦਰਾ ਗਾਂਧੀ ਆ ਚੁੱਕੀ ਸੀ ਆਲਰੇਡੀ ਸੀਨ ਦੇ ਉੱਤੇ ਔਰ ਉਹਦੀ ਪਾਰਟੀ ਨੂੰ 8 ਸੂਬਿਆਂ ਦੇ ਵਿੱਚ SVD governments ਬਣੀਆਂ। DMK ਦੀ ਗਵਰਨਮੈਂਟ ਤਮਿਲਨਾਡੂ 'ਚ ਬਣੀ। ਉਦੋਂ ਜਸਟਿਸ ਗੁਰਨਾਮ ਸਿੰਘ ਔਰ ਕਰੁਣਾਨਿਧੀ ਨੇ ਇਹ ਕੀਤਾ ਕਿ ਜੀ ਇਹ ਕਨਸਟੀਟਿਊਸ਼ਨ ਜਿਹੜਾ ਹੈ ਇਹਨੂੰ ਤਾਂ ਫੈਡਰੇਸ਼ਨ ਆਫ ਸਟੇਟਸ ਕਿਹਾ ਗਿਆ ਸੀ, ਪਰ ਇਹ ਤਾਂ ਯੂਨਿਟਰੀ ਬਣਦਾ ਜਾਂਦਾ ਹੈ ਤੇ ਸਟੇਟਾਂ ਦੇ ਕੋਲ ਵੱਧ ਹਕੂਕ ਹੋਣ, ਜੋ ਬਾਅਦ ਦੇ ਵਿੱਚ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦੀ ਸਪਿਰਿਟ ਸੀ। ਸੋ ਉਹਨਾਂ ਨੇ ਪਹਿਲੀ ਮੀਟਿੰਗ ਜਿਹੜੀ ਹੈ, ਔਰ ਕਰੁਣਾਨਿਧੀ ਤਾਂ ਉਸ ਥਾਟ ਨੂੰ ਸੀ, ਉਹ ਤਾਂ ਦੇਖ ਰਿਹਾ ਸੀ ਵੀ ਇਹ ਅਲਟੀਮੇਟਲੀ ਜਿਹੜੀ ਹਿੰਦੂ ਹਾਰਟਲੈਂਡ ਹੈ ਇਹਨਾਂ ਦੀ ਗਿਣਤੀ ਵੱਧਦੀ ਜਾਣੀ ਹੈ, ਵੋਟਾਂ ਇਹਨਾਂ ਦੇ ਕੋਲ ਜ਼ਿਆਦਾ ਹੋਣੀਆਂ, ਇਹ ਤਾਂ ਸਾਡਾ ਸਾਹ ਪੀ ਜਾਣ ਘੁੱਟ ਦੇਣਗੇ। ਸੋ ਮੀਟਿੰਗ ਚੰਡੀਗੜ੍ਹ 'ਚ ਰੱਖੀ ਗਈ ਕਿ ਬਈ ਵੱਧ ਅਧਿਕਾਰ ਸੂਬਿਆਂ ਨੂੰ ਔਰ ਕਨਸਟੀਟਿਊਸ਼ਨ ਦੀ ਰੀ ਰਾਈਟਿੰਗ, ਉਹਦੇ 'ਚ ਅਮੈਂਡਮੈਂਟ ਕਰੋ ਤਾਂ ਕਿ ਇਹਨੂੰ ਟਰੂ ਫੈਡਰਲ ਸਿਸਟਮ ਬਣਾਇਆ ਜਾਏ ਅਮਰੀਕਨ ਪੈਟਰਨ ਦੇ ਉੱਤੇ। ਮੀਟਿੰਗ ਦੇ ਲਈ ਉਤਸ਼ਾਹ ਸੀ ਔਰ ਪੂਰਾ ਸੀ, ਲੇਕਿਨ ਐਨ ਮੌਕੇ ਦੇ ਉੱਤੇ ਕੀ ਹੋਇਆ, ਕਿਉਂਕਿ ਜਦੋਂ ਅਸੀਂ ਕੁਝ ਚੀਜ਼ਾਂ ਦੇਖਦੇ ਹਾਂ ਕਿ ਜਿਹੜੇ ਕੁਰਸੀ ਦੇ ਭੁੱਖੇ ਲੋਕ ਨੇ, ਜਿਵੇਂ ਦਰਬਾਰਾ ਸਿੰਘ, ਹੁਣ ਜਦੋਂ ਦਰਬਾਰਾ ਸਿੰਘ ਦੀ ਸਰਕਾਰ ਪੰਜਾਬ 'ਚ ਸੀ, ਇਹਨਾਂ ਨੇ ਜਿਹੜਾ ਇੰਦਰਾ ਗਾਂਧੀ ਨੇ ਅਵਾਰਡ ਦਿੱਤਾ ਸੀ SYL ਕਨਾਲ ਦੇ ਖਿਲਾਫ ਸੁਪਰੀਮ ਕੋਰਟ 'ਚ ਮੁਕੱਦਮਾ ਕੀਤਾ ਹੋਇਆ ਸੀ, ਔਰ ਦਰਬਾਰਾ ਸਿੰਘ ਨੂੰ ਸੱਦ ਕੇ ਇੰਦਰਾ ਗਾਂਧੀ ਨੇ ਕਿਹਾ, ਕਿਉਂਕਿ ਸੁਪਰੀਮ ਕੋਰਟ 'ਚ ਤਾਂ ਜ਼ਾਹਰ ਹੈ ਕਿ ਵੀ ਜਿਹੜਾ ਨਾਨ ਰਾਈਪੇਰੀਅਨ ਸਟੇਟਾਂ ਦੇ ਤਾਂ ਹਕੂਕ ਹੀ ਨੇ, ਉਹਨੇ ਕਿਹਾ ਵੀ ਜਾਂ ਮੁਕੱਦਮਾ ਵਾਪਸ ਲਓ ਜਾਂ ਰਿਜ਼ਾਈਨ ਕਰਨ ਨੂੰ ਤਿਆਰ ਹੋ। ਉਹਨੇ ਮੁਕੱਦਮਾ ਵਾਪਸ ਲਿਆ ਔਰ ਪੱਠਾ ਬਿਠਾ ਦਿੱਤਾ। ਇਵੇਂ ਹੀ ਜਸਟਿਸ ਗੁਰਨਾਮ ਸਿੰਘ, ਹਾਲਾਂ ਪੜ੍ਹਿਆ ਲਿਖਿਆ ਹਾਈ ਕੋਰਟ ਦਾ ਜੱਜ ਰਿਟਾਇਰ, ਉਹਨੇ ਐਨ ਮੌਕੇ ਦੇ ਉੱਤੇ ਉਹ ਮੀਟਿੰਗ ਕੈਂਸਲ ਕਰ ਦਿੱਤੀ। ਔਰ 66 ਦੀ ਗੱਲ ਜਾ ਕੇ ਮੁੜ ਕੇ ਜਦੋਂ ਅਕਾਲੀ ਫਿਰ ਆਊਟ ਆਫ ਪਾਵਰ ਹੋਏ 70ਵਿਆਂ 'ਚ ਜਾਂਦੇ ਆ, ਫਿਰ ਅਨੰਦਪੁਰ ਦਾ ਮਤਾ ਤੇ ਅਨੰਦਪੁਰ ਦੇ ਮਤੇ ਥੱਲੇ ਕੱਲੀ ਕੁੱਟ ਖਾਧੀ। ਟੋਟਲ ਵਾਰ ਸਿੱਖਾਂ ਦੇ ਉੱਤੇ ਜਿਹੜੀ ਆ ਉਹ ਨਾਜ਼ਲ ਕੀਤੀ ਗਈ, ਉਸ ਨੂੰ ਜਿਹੜਾ ਕੀਤਾ ਗਿਆ। ਲੇਕਿਨ ਤਮਿਲਨਾਡੂ ਨੇ ਅੱਡ ਅੱਡ ਮੌਕਿਆਂ ਦੇ ਉੱਤੇ ਆਪਣੀ ਉਹ ਖੁੱਲ੍ਹ ਕੇ ਤਾਂ ਕਦੇ ਜਿਹੜਾ ਉਸ ਇੰਡੀਅਨ ਸਟੇਟ ਨੂੰ ਉਹਨਾਂ ਨੇ ਨਹੀਂ ਵੰਗਾਰਿਆ, ਪਰ ਉਹਨਾਂ ਨੇ ਕਦੇ ਵੀ ਨਾ ਉੱਥੇ ਹਿੰਦੀ ਦੀ ਡੋਮੀਨੈਂਸ ਚੱਲਣ ਦਿੱਤੀ, Dravidian Model ਦੀ ਵੀ, ਇਕਨੋਮਿਕਲ ਮਾਡਲ ਵੀ ਔਰ ਸਾਰਾ ਵੀ। ਹੁਣ ਵੀ ਜਿਹੜਾ ਪਾਰਲੀਮੈਂਟ ਦਾ ਬਜਟ ਸੈਸ਼ਨ ਚੱਲ ਰਿਹਾ ਹੈ, ਔਰ ਉਸ ਦੇ ਵਿੱਚ ਜਦੋਂ ਬਜਟ ਪੇਸ਼ ਹੋਇਆ ਤੇ ਹੁਣ ਬਿਹਾਰ ਦੇ ਵਿੱਚ ਚੋਣਾਂ ਹੋਣੀਆਂ ਨੇ, ਉਹਨਾਂ ਨੂੰ ਕੋਈ ਏਅਰਪੋਰਟ ਦਿੱਤਾ ਹੈ, ਕੋਈ ਹੋਰ ਦਿੱਤਾ ਹੈ। ਪੰਜਾਬ ਦੇ ਤਾਂ ਵੀ ਪੱਲੇ ਕੱਖ ਨਹੀਂ ਪਾਇਆ। ਪੰਜਾਬ ਨੂੰ ਤਾਂ ਉਹ ਸਮਝਦੇ ਨਹੀਂ ਨਾ, ਉਹ ਤਾਂ ਸਮਝਦੇ ਨੇ ਕਿ ਵੀ ਇਹਨੂੰ ਤਾਂ ਹੁਣ ਇਹ ਕਾਲੋਨੀ ਵਾਂਗ ਹੀ ਰੱਖਣਾ। ਪਰ ਸਾਊਥ ਨੇ ਆਵਾਜ਼ ਚੁੱਕੀ ਔਰ ਬਿਲਕੁਲ ਠੀਕ ਉਹਨਾਂ ਨੇ ਹੈਡਲਾਈਨ ਹੀ ਹੈ ਉਹਨਾਂ ਦੇ ਮੀਡੀਆ ਦੀ, "Southern States being Discriminated Against, Maran." ਹੁਣ ਇਹ ਮਾਰਨ ਡੀਐਮਕੇ ਦਾ ਪ੍ਰੋਮੀਨੈਂਟ ਜਿਹੜਾ ਲੀਡਰ ਹੈ, ਮੈਂਬਰ ਪਾਰਲੀਮੈਂਟ ਹੈ, ਔਰ ਉਹਨੇ ਕਿਹਾ ਕਿ ਵੀ ਉਹਦਾ ਪੂਰਾ ਨਾਮ ਹੈ ਦਇਆਨਿਧੀ ਮਾਰਨ। ਉਹਨੇ accused the NDA government at the center of meting out unfair treatment towards southern states, even as Tamil Nadu was the most successful state of the country. ਉਹਨੇ ਕਿਹਾ ਵੀ ਅਸੀਂ ਸਭ ਤੋਂ ਜ਼ਿਆਦਾ ਟੈਕਸ ਦਿੰਦੇ ਹਾਂ, ਸਭ ਤੋਂ ਜ਼ਿਆਦਾ ਕਾਮਯਾਬ ਕਰ ਰਹੇ ਹਾਂ, ਪਰ ਤੁਸੀਂ ਸਾਡੇ ਨਾਲ ਬਹੁਤ ਜ਼ਿਆਦਾ ਵਿਤਕਰਾ ਕਰ ਰਹੇ ਹੋ। There is unfair treatment towards southern states. ਤੁਸੀਂ ਦੱਖਣੀ ਸਟੇਟਾਂ ਦੇ ਨਾਲ ਬਹੁਤ ਵਿਤਕਰੇ ਭਰਿਆ ਵਰਤਾਰਾ ਕਰ ਰਹੇ ਹੋ। ਬਿਹਾਰ ਇਲੈਕਸ਼ਨ ਨੂੰ ਦੇਖਦੇ ਹਾਂ, ਤੁਸੀਂ ਪਟਨਾ ਏਅਰਪੋਰਟ, ਕੋਸੀ ਰਿਵਰ ਪ੍ਰੋਜੈਕਟ ਦਿੱਤਾ ਹੈ, ਪਰ ਤੁਸੀਂ ਤਮਿਲਨਾਡੂ, ਕਰਨਾਟਕਾ, ਕੇਰਲਾ ਨੂੰ, ਹੁਣ ਉਹ ਡਰਾਵਿਡ ਜਿਹੜੇ ਨੇ ਤਾਮਿਲ ਦੇ, ਉਹ ਸਾਰੀਆਂ ਸਟੇਟਾਂ ਦੀ ਆਵਾਜ਼, ਉਹਨਾਂ ਨੂੰ ਤੁਸੀਂ ਕੁਝ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਵੀ ਇਹ ਇਸ ਗੱਲ ਦਾ, Mr. Maran said that the most successful state in India today was Tamil Nadu because the DMK government followed the Dravidian model. ਕਿ ਅਸੀਂ ਸਭ ਤੋਂ ਜ਼ਿਆਦਾ ਕਾਮਯਾਬ ਸਟੇਟ ਹੈ ਕਿਉਂਕਿ ਅਸੀਂ ਡਰਾਵਿਡਨ। ਹੁਣ ਇਹਦੇ 'ਚ ਵੀ ਜਿਹੜੇ ਪੜ੍ਹੇ ਲਿਖੇ, ਔਰ ਹੁਣ ਤੁਸੀਂ ਆਪਣੇ ਖੋਤਿਆਂ ਨੂੰ ਦੇਖੋ, ਜਿਸ ਲੈਵਲ ਦਾ ਇਹ ਸੁਖਬੀਰ ਬਾਦਲ ਹੈ ਜਾਂ ਹਰਜਿੰਦਰ ਧਾਮੀ ਹੈ, ਇਹਨਾਂ ਨੂੰ ਇਹ ਸਿੰਬੋਲਿਜ਼ਮ 'ਚ ਗੱਲ ਉਹਨੇ ਮਤਲਬ ਇਹ ਸੀ ਕਿ ਤੁਸੀਂ ਫੋਲੋ ਕਰ ਰਹੇ ਹੋ ਐਰੀਅਨ ਮਾਡਲ, ਜਿਹੜਾ ਐਰੀਅਨ ਮਾਡਲ ਬ੍ਰਾਹਮਣ, ਕਸ਼ਤਰੀ, ਵੈਸ਼, ਸ਼ੂਦਰ ਦੇ ਥੱਲੇ ਤੁਸੀਂ ਟੌਪ ਦੇ ਉੱਤੇ ਬੈਠ ਕੇ ਡਿਸਕ੍ਰਿਮੀਨੇਟ ਕਰ, ਅਸੀਂ ਫੋਲੋ ਕਰਦੇ ਹਾਂ Dravidian Model ਕਿ ਵੀ ਤੁਹਾਡੀ ਜ਼ਬਾਨ ਤੇ ਸਬਕਾ ਸਾਥ ਸਬਕਾ ਵਿਕਾਸ, ਜਿਹੜਾ ਝੂਠ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਅਸੀਂ ਤਰੱਕੀ ਕੀਤੀ ਹੈ Dravidian Model ਦੇ ਉੱਤੇ। ਫਿਰ ਉਹਨੇ ਕਿਹਾ, "We are never against Hindi, we are only against Hindi imposition." ਵੀ ਤੁਸੀਂ ਸਾਡੇ ਤੇ ਹਿੰਦੀ ਲਾਗੂ ਕਰਨਾ ਚਾਹੋਗੇ, ਥੋਪਣਾ ਚਾਹੋਗੇ, ਅਸੀਂ ਕਦੇ ਇਸ ਨੂੰ ਐਕਸੈਪਟ ਨਹੀਂ ਕਰਾਂਗੇ। ਔਰ ਇਸ ਦੇ ਨਾਲ ਫਿਰ ਉਹਨਾਂ ਨੇ ਜਿਹੜੀ ਫਾਈਨੈਂਸ ਮਿਨਿਸਟਰ ਹੈ ਨਿਰਮਲਾ ਸੀਤਾਰਮਨ, ਜਿਹੜੀ ਆਬਵੀਅਸਲੀ ਤਾਮਿਲਨਾਡੂ ਤੋਂ ਹੈ, ਉਹਦੇ ਤੇ ਵੀ ਉਹਨੇ ਜਿਹੜਾ ਉਹ ਵਿਅੰਗ ਕੀਤਾ। ਉਹਨਾਂ ਨੇ ਕਿਹਾ ਕਿ ਵੀ ਇਹ ਕਦੇ ਵੀ ਤੂੰ ਇੱਥੇ ਬੀਬੀ ਨਾ ਪਹੁੰਚ ਸਕਦੀ ਜਿਸ ਅਹੁਦੇ ਤੇ ਹੈ, ਜੇ ਮਿਸਟਰ ਪੈਰੀਆਰ ਨਾ ਹੁੰਦਾ। She should never even forget it. ਹੁਣ ਪੈਰੀਆਰ ਕੌਣ ਸੀ? ਪੈਰੀਆਰ ਸੀ ਜਿਹਨੇ ਬ੍ਰਾਹਮਣਵਾਦ ਨੂੰ ਭੰਨਿਆ, ਜਿਹਨੇ ਡੀਐਮਕੇ ਦੀ ਬੁਨਿਆਦ ਰੱਖੀ, ਅੰਨਾ ਦੁਰਾਈ, ਜਿਹਨੇ ਬ੍ਰਾਹਮਣਵਾਦ ਤੋਂ ਬਿਲਕੁਲ ਜਿਹੜਾ ਛੁਟਕਾਰਾ, ਉਹਨਾਂ ਨੇ ਕਿਹਾ ਵੀ ਕੋਈ ਮੰਦਰਾਂ ਦੀ ਲੋੜ ਨਹੀਂ, ਕੋਈ ਦੂਜਿਆਂ ਨਹੀਂ, ਐਵੇਂ ਨਹੀਂ ਡੀਐਮਕੇ ਜਾਂ ਦੂਜੀ ਤੀਜੀ ਜਿਹੜੀ ਕਲੈਰਿਟੀ ਦੇ ਨਾਲ ਆਏ। ਉਹਨੇ ਕਿਹਾ ਵੀ ਤੂੰ ਵੀ ਉੱਥੋਂ ਹੀ ਨਿਕਲੀ ਹੈ ਔਰ Dravidian Model ਔਰ ਨਾਲ ਦੀ ਨਾਲ ਡਿਸਕ੍ਰਿਮੀਨੇਸ਼ਨ। ਸੋ ਇਹ ਬਹੁਤ ਵਾਰ ਹੁਣ ਜੇ ਪੰਜਾਬ ਦੇ ਵਿੱਚ ਕੋਈ ਕਦਾਵਰ ਸ਼ਖਸੀਅਤ ਨੇ ਆਊਟਰੀਚ ਕੀਤਾ ਹੁੰਦਾ, ਉਹ ਤੁਸੀਂ ਤਾਮਿਲ ਹੈ ਜਾਂ ਨਾਰਥ ਈਸਟ ਨੇ ਜਾਂ ਪੋਲੀਟੀਕਲ ਪਾਰਟ ਦੇ ਉੱਤੇ ਹੈ ਜਾਂ ਕਸ਼ਮੀਰ ਹੈ, ਤੇ ਕਹਾਣੀ ਹੋਰ ਹੁੰਦੀ। ਉਹ ਤੇ ਉੱਥੇ ਮਿਜਟਸ ਘੁੰਮ ਰਹੇ ਨੇ, ਉਹਨਾਂ ਨੂੰ ਕੋਈ ਪਤਾ ਨਹੀਂ ਆਲੇ ਦੁਆਲੇ ਕੀ ਹੋ ਰਿਹਾ। ਉਹ ਆਪਣੇ ਲੱਗੇ ਹੋਏ ਨੇ ਕਿ ਭਾਈ ਉਹਨਾਂ ਨੇ ਉਨੇ ਕੁ ਦਾਇਰਾ ਕਾਰ 'ਚ ਰਹਿੰਦੇ ਆ, ਕਿਹਨੂੰ ਪ੍ਰਧਾਨ ਬਣਾਉਣਾ ਹੈ, ਕਿਹਨੂੰ ਲਾਹਣਾ ਹੈ, ਇਸ ਤੋਂ ਬਿਯੋਂਡ ਉਹਨਾਂ ਦੇ ਕੋਲ ਕੋਈ ਏਜੰਡਾ ਨਹੀਂ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.